ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਰਥ ਤੋਂ ਇੱਥੋਂ ਆਪਣੇ ਬੱਸਾਂ ਚੱਲੀਆਂ ਦੋ। ਇਹ ਬੱਸਾਂ ਜਿਹੜੀਆਂ ਚੱਲੀਆਂ ਵਾ ਡੋਂਗਰਾ ਵਿਖੇ ਜਾ ਰਹੀਆਂ ਵਾ, ਜਿੱਥੇ ਸਿੱਖਾਂ ਦੇ ਨਾਂ ਉੱਪਰ ਇੱਕ ਸਿੱਖ ਲੇਨ ਬਣਨ ਜਾ ਰਹੀ ਆ। ਸੋ ਦੋ ਬੱਸਾਂ ਇੱਥੋਂ ਜਾ ਰਹੀਆਂ ਤੇ ਇੱਕ ਬੱਸ ਜਿਹੜੀ ਆ ਉਹ ਬੈਨਟ ਸਪਰਿੰਗ ਤੋਂ ਜਾ ਰਹੀ ਆ। ਸੋ ਟੋਟਲ ਤਿੰਨ ਬੱਸਾਂ ਵਾ। ਸੋ ਤੁਹਾਨੂੰ ਨਿਗਾਹ ਮਰਾਉਣੇ ਆ ਤੇ ਆਹ ਦੇਖੋ, ਬੱਸਾਂ ਰੈਡੀ ਆ। ਤੇ ਇਹਨਾਂ ਦੇ ਵਿੱਚ ਆਪਣੇ ਭਾਈਚਾਰੇ ਦੇ ਲੋਕ ਹੋਰ ਵੀ ਜਿਹੜੇ ਆ ਸਿੱਖ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਆ, ਉਹ ਇਹਨਾਂ ਬੱਸਾਂ ਦੇ ਵਿੱਚ ਬੈਠੇ ਆ। ਸੋ ਇਹ ਬੱਸਾਂ ਹੁਣ ਚੱਲਣਗੀਆਂ ਇੱਥੋਂ ਸਿੱਧੀਆਂ ਡੋਂਗਰਾ, ਲਗਭਗ 370 ਕੁ ਕਿਲੋਮੀਟਰ ਦੇ ਕਰੀਬ ਇੱਥੇ ਹੋਣਾ ਵਾ। ਸੋ ਤੁਹਾਨੂੰ ਸਾਰਾ ਉੱਥੋਂ ਦੀਆਂ ਫੋਟੋਆਂ ਜ਼ਰੂਰ ਜਿਹੜੀਆਂ ਅਸੀਂ ਸੈਂਡ ਕਰਾਂਗੇ, ਪਾਵਾਂਗੇ ਪੇਜ ਤੇ ਆਪਣੇ। ਸੋ ਇਹ ਡੋਂਗਰਾ ਚੱਲੀ ਆ ਬੱਸ ਹੁਣ। ਇਹ ਦੋ ਬੱਸਾਂ ਇੱਥੋਂ ਤੇ ਤੀਸਰੀ ਜਿਹੜੀ ਆ ਬੈਨਟ ਸਪਰਿੰਗ ਤੋਂ ਆ, ਸੰਗਤ ਬਾਹਰ ਖੜੀ ਆ। ਸੋ ਲਗਭਗ 10 ਮਿੰਟ ਤੱਕ ਅਸੀਂ ਤੁਰ ਪੈਣਾ। ਸੋ ਇਹ ਬੱਸਾਂ ਜਾ ਰਹੀਆਂ ਡੋਂਗਰਾ ਨੂੰ, ਜਿੱਥੇ ਸਿੱਖ ਲੇਨ ਦਾ ਉਦਘਾਟਨ ਜਿਹੜਾ ਉਹ ਹੋਣਾ ਵਾ ਤੇ ਪਹਿਲੀ ਜਿਹੜੀ ਆ ਸਿੱਖਾਂ ਦੇ ਨਾਂ ਦੇ ਉੱਪਰ ਇੱਕ ਸੜਕ ਜਿਹੜੀ ਆ ਉਹਦਾ ਨਾਂ ਰੱਖਿਆ ਜਾਣਾ, ਇੱਕ ਸੜਕ ਦਾ ਨਾਂ ਜਿਹੜਾ ਸਿੱਖ ਲੇਨ ਜਿਹੜਾ ਵਾ ਉਹ ਰੱਖਿਆ ਜਾ ਰਿਹਾ ਵਾ।
ਸੋ ਨਿਹਾਲ।
ਇਹ ਬੱਸ ਨੰਬਰ 1 ਆ। ਅੱਜ ਦੂਸਰੀ ਬੱਸ ਚੱਲਦੇ ਆ। ਟੋਟਲ ਬੱਸਾਂ ਤਿੰਨ ਆ ਜਿੱਦਾਂ, ਤੇ ਪਹਿਲੀ ਆ, ਦੂਸਰੀ, ਤੀਸਰੀ ਜਿਹੜੀ ਆ ਬੈਨਟ ਸਪਰਿੰਗ ਤੋਂ ਚੱਲਣੀ ਆ। ਅੱਜ ਸਿੱਖ ਲੇਨ ਦਾ ਉਦਘਾਟਨ ਕੀਤਾ ਜਾ ਰਿਹਾ। ਇੱਕ ਸੜਕ ਜਿਹੜੀ ਆ ਉਹਦਾ ਨਾਂ ਸਿੱਖਾਂ ਦੇ ਨਾਂ ਤੇ ਰੱਖਿਆ ਜਾ ਰਿਹਾ। ਸੋ ਜੈਕਾਰਾ ਲਾਉਣਗੇ ਸਿੰਘ ਸਾਹਿਬ ਆਪਣੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਕੈਟਬੀ। ਸੋ ਕੈਟਬੀ ਹੈਗਾ ਵਾ ਲਗਭਗ 170 ਕਿਲੋਮੀਟਰ ਦੂਰ ਆਪਣੇ ਪਰਥ ਸ਼ਹਿਰ ਤੋਂ। ਸੋ ਕੈਟਬੀ ਅਸੀਂ ਰੁਕ ਚੁੱਕੇ ਹਾਂ ਤੇ ਇੱਥੇ ਜਿਹੜੀਆਂ ਸੰਗਤਾਂ ਵਾ ਉਹ ਬ੍ਰੇਕਫਾਸਟ ਜਿਹੜਾ ਕਰ ਰਹੀਆਂ। ਸੋ ਆਹ ਦੇਖੋ, ਬੱਚੇ ਵੀ ਆ ਨਾਲ ਤੇ ਸਾਡੀਆਂ ਬੀਬੀਆਂ ਹੈਲਪ ਕਰ ਰਹੀਆਂ। ਦੇਖੋ, ਜਿਹੜਾ ਕੋਈ ਵੀ ਰਬਿਸ਼ ਆ ਉਹਨੂੰ ਸਹੀ ਟਿਕਾਣੇ ਤੇ ਰੱਖਣਾ, ਸਫਾਈ ਦਾ ਵੀ ਪੂਰਾ ਪੂਰਾ ਧਿਆਨ ਹੈ ਇੱਥੇ। ਤੋ ਸਾਰੀ ਸੰਗਤ ਜਿਹੜੀ ਆ ਇਸ ਵਕਤ ਸਾਡੇ ਨਾਲ ਆ। ਸੋ ਆਹ ਦੇਖੋ, ਹਾਂਜੀ।
ਬੋਲੇ ਸੋ ਨਿਹਾਲ। ਹਾਂਜੀ, ਸਾਡੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ ਇਹ। ਆ ਲਓ ਜੀ, ਹੋਰ ਆ ਗਿਆ ਲੰਗਰ। ਸੋ ਪਹਿਲਾਂ ਕੇਲੇ ਸੀ ਤੇ ਹੋਰ ਸਭ ਕੁਝ ਸੀ, ਸਾਰਾ ਕੁਝ, ਤੇ ਹੁਣ
ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਵੀ ਇੰਨੇ ਇੰਨੇ ਪੁਰਾਣੇ ਸਿੱਖ ਇੱਥੇ ਆਏ ਹੋਏ ਹੈ।
ਜੀ।
ਤੇ ਹੁਣ ਜਦੋਂ ਇਹ ਪਤਾ ਲੱਗਿਆ ਤੇ ਆਪਾਂ ਕਿਹਾ ਵੀ ਚਲੋ ਆਪਾਂ ਵੀ ਦੇਖ ਕੇ ਆਈਏ ਜਗ੍ਹਾ, ਕਿਸ ਜਗ੍ਹਾ ਤੇ ਪਹਿਲੇ ਸਿੱਖ ਆਏ ਤੇ ਉਹਨਾਂ ਨੇ ਕਿਹਾ ਕੁਝ ਸੰਘਰਸ਼ ਇੱਥੇ ਆ ਕੇ ਕੀਤਾ ਤੇ ਕਿੰਨਾ ਕੁਝ ਉਹਨਾਂ ਨੂੰ ਸੰਘਰਸ਼ ਕਰਨਾ ਪਿਆ ਤੇ ਹੁਣ ਕਿਆ ਕੁਝ ਹੈਗਾ, ਉਹਨਾਂ ਦੇ ਨਿਸ਼ਾਨੀਆਂ ਬਚੀਆਂ ਹੋਈਆਂ।
ਤੁਸੀਂ ਇਹ ਦੇਖੋ, ਉਹਨਾਂ ਨੇ ਨਾਂ ਕਿੰਨਾ ਜ਼ਬਰਦਸਤ ਆਪਣਾ ਬਣਾਇਆ ਵਾ ਜਿਨ੍ਹਾਂ ਦੇ ਨਾਂ ਦੇ ਉੱਪਰ ਸੜਕ ਦਾ ਨਾਂ ਰੱਖਤਾ।
ਜੀ। ਜੀ।
ਹਨਾ, ਇਹ ਕਿੱਡੀ ਵੱਡੀ ਗੱਲ ਆ।
ਠੀਕ ਹੈ ਜੀ।
ਸੋ ਸਾਡੇ ਜਿਹੜੇ ਨਵੇਂ ਬੰਦੇ ਆ, ਉਹਨਾਂ ਵਾਸਤੇ ਇੱਕ ਸਿੱਖਿਆ ਵਾ।
ਅਚੰਭਾ।
ਹਾਂਜੀ।
ਅਚੰਭਾ ਹੈ।
ਹਾਂਜੀ, ਇੱਕ ਇੱਕ ਸਿੱਖਿਆ ਵਾ ਕਿ ਸਾਨੂੰ ਅਸੀਂ ਦੂਜੇ ਮੁਲਕਾਂ 'ਚ ਵੀ ਆ ਕੇ ਜੇ ਚੰਗੇ ਕੰਮ ਕਰੀਏ ਤੇ ਸਾਡਾ ਜਿਹੜਾ ਨਾਮ ਆ ਉਹ ਦੁਨੀਆ ਤੇ ਇਦਾਂ ਪੈਦਾ ਹੁੰਦਾ।
ਬਹੁਤ ਵੱਡੀ
ਠੀਕ ਹੈ।
ਠੀਕ ਹੈ ਨਾ? ਕੋਈ ਕਿਸੇ ਦਾ ਨਾਂ 2 ਦਿਨ ਨਹੀਂ ਯਾਦ ਰੱਖਦਾ। ਉਹਨਾਂ ਨੇ ਸਿੱਖ ਸੜਕ ਦਾ ਨਾਂ ਹੀ ਜਿਹੜਾ ਇੱਕ ਸੜਕ
ਸਿੱਖ ਲੇਨ ਰੱਖਤਾ ਹੈ, ਇਤਿਹਾਸ ਬਣਾਤਾ।
ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਲਿਖਿਆ, ਬਣਾਇਆ, ਤਿਆਰ ਕੀਤਾ। ਤੇ ਅਸੀਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਹਾਂ ਪੂਰੀ ਸਾਡੇ ਸਿੱਖ ਧਰਮ ਵਾਸਤੇ ਜੋ ਸੜਕ ਦਾ ਨਾਂ ਰੱਖ ਕੇ Australia ਸਰਕਾਰ ਬਣਾ ਰਹੀ ਹੈ। ਤੇ ਬਹੁਤ ਬਹੁਤ ਖੁਸ਼ੀ ਹੈ ਜੀ।
ਲੱਗਦਾ ਨਾ ਕੁਝ ਵੀ ਸਾਡੇ ਲੋਕਾਂ ਨੇ ਜਿਹੜੇ ਪੁਰਾਣੇ ਆ, ਉਹਨਾਂ ਨੇ ਚੰਗੇ ਕੀਤੇ ਕੰਮ ਮੂਹਰੇ ਆ ਰਹੇ ਆ।
ਹਾਂਜੀ ਹਾਂ, ਬਿਲਕੁਲ।
ਤੇ ਜਿਹੜੇ ਸਾਡੇ ਹੁਣ ਦੇ ਲੋਕ, ਉਹਨਾਂ ਦਾ ਵੀ ਫਰਜ਼ ਬਣਦਾ ਉਹਨਾਂ ਨਾਲ ਦੇਖ ਕੇ ਚੱਲਣ।
ਹਾਂ, ਉਹਨਾਂ ਦੇ ਪੂਰਨਿਆਂ ਤੇ ਚੱਲਣ।
ਹਾਂਜੀ।
ਹਾਂਜੀ ਹਾਂਜੀ।
ਸਾਡੇ ਤੇ ਸਾਡੇ ਬੱਚਿਆਂ ਲਈ ਬਹੁਤ ਵੱਡਾ ਇਹ
ਤੁਸੀਂ ਆਓ ਜੀ ਕਿਸੇ ਨੇ।
ਸਾਡੀਆਂ ਅਗਲੀਆਂ ਪੀੜ੍ਹੀਆਂ ਲਈ ਇੱਕ ਇਹ ਨੀਂਹ ਪੱਥਰ ਹੈ। ਬਹੁਤ ਅੱਛੀ ਚੀਜ਼ ਹੈ।
ਠੀਕ ਹੈ ਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ। ਹਾਂਜੀ।
ਸ਼ੁਕਰੀਆ ਜੀ ਤੁਹਾਡਾ।
ਆਓ, ਆਪਣੀ ਗੱਲ, ਜਿਹਨੇ ਵੀ ਗੱਲਬਾਤ ਕਰਨੀ, ਆ ਜਾਓ ਇੱਥੇ ਮਾਈਕ ਤੇ ਆ ਜਾਓ ਫਿਰ। ਹਾਂਜੀ।
ਇਸ ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਵਧਾਈ।
ਹਾਂਜੀ, ਉੱਚੀ ਬੋਲੋ ਥੋੜਾ ਆਪਣੇ ਤੋਂ।
ਹਾਂਜੀ, ਤੁਹਾਨੂੰ ਵਧਾਈ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਕਾਰਜ ਹੈ ਲੋਕਾਂ ਨੂੰ ਪਤਾ ਲੱਗੂ, ਇਹਦੇ ਨਾਲ ਤੁਹਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂ ਸਾਡੇ ਬਜ਼ੁਰਗਾਂ ਨੇ ਕੀ ਕੀਤਾ। ਧੰਨਵਾਦ।
ਮਿਹਰਬਾਨੀ।
ਬੋਲਣਾ ਤੁਸੀਂ। ਅਸੀਂ ਆਪਣੇ ਆਪ ਤੇ ਬਹੁਤ ਵੱਡਾ ਗਰਵ ਮਹਿਸੂਸ ਕਰਦੇ ਹਾਂ ਜੀ ਵੀ ਸਾਡੇ ਸਿੱਖ ਕਿੱਥੇ ਤੱਕ ਪਹੁੰਚੇ ਹੋਏ ਆ। ਸਾਡੇ ਬੱਚਿਆਂ ਨੂੰ, ਸਾਨੂੰ ਬਹੁਤ ਵੱਡਾ ਮਾਣ ਹੋਵੇਗਾ। ਅੱਗੇ ਨੂੰ ਬੱਚੇ ਵੀ ਦੇਖਣਗੇ, ਬੱਚੇ ਵੀ ਕੁਝ ਕਰਨਗੇ। ਜਿਹੜੀ ਪੀੜ੍ਹੀ ਸਾਡੀ ਪਿਛੜ ਰਹੀ ਹੈ ਪਿੱਛੇ ਨੂੰ, ਉਹ ਅੱਗੇ ਵਧੇਗੀ ਇਹ ਚੀਜ਼ਾਂ ਦੇਖ ਕੇ। ਤੇ ਸਾਨੂੰ ਪਤਾ ਲੱਗੂਗਾ ਵੀ ਸਾਡੇ ਬੱਚੇ ਵੀ ਕਾਮਯਾਬ ਹੋ ਰਹੇ ਹੈ ਸਿੱਖੀ ਵਿੱਚ।
ਅਸੀਂ ਸਰਕਾਰ ਦਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ India ਤੋਂ ਆਏ ਹੋਏ।
ਹਾਂਜੀ, ਤੁਸੀਂ India ਤੋਂ ਆਏ ਆ?
ਹਾਂਜੀ, ਅਸੀਂ ਚੰਡੀਗੜ੍ਹ ਤੋਂ ਆਏ ਹਾਂ।
ਹਾਂਜੀ, ਕਿਵੇਂ ਲੱਗ ਰਿਹਾ ਫਿਰ ਮਾਣ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ। ਅਸੀਂ 12 ਸਾਲ ਪਹਿਲਾਂ ਸਿਡਨੀ ਰਹੇ, ਫਿਰ ਅਸੀਂ ਪਰਥ ਰਹੇ, ਹੁਣ ਪਰਥ ਆ, ਪਹਿਲਾਂ ਮੈਲਬਰਨ ਰਹੇ 5 ਸਾਲ।
ਜੀ।
ਸਾਨੂੰ ਬਹੁਤ ਅੱਛਾ ਲੱਗ ਰਿਹਾ ਸਾਰਿਆਂ ਨਾਲ ਮਿਲ ਕੇ। ਸਾਡਾ ਸਿੱਖ ਕੌਮ ਇੰਨੀ ਅੱਗੇ ਵਧ ਰਹੀ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ ਜੀ ਇੱਕ ਸਿੱਖਾਂ ਦੇ ਨਾਂ ਦੇ ਉੱਪਰ ਸੜਕ ਬਣ ਜਾ ਰਹੀ ਆ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਦੇਖ ਕੇ ਬਹੁਤ ਖੁਸ਼ੀ ਹੋਈ ਮਾਰ।
ਕੁਝ ਕਹਿਣਾ ਚਾਹੁੰਦੇ ਆ?
ਹਾਂਜੀ
ਜਿਹੜੇ ਹੁਣ ਦੇ ਨਵੀਂ ਜਿਹੜੇ ਆਪਣੇ ਲੋਕ ਆ, ਉਹਨਾਂ ਵਾਸਤੇ ਇੱਕ ਸਬਕ ਆ ਕਿ ਆਪਾਂ ਚੰਗੇ ਕੰਮ ਕਰੀਏ ਤੇ ਸ਼ਾਇਦ ਦੁਨੀਆ 'ਚ ਸਾਡਾ ਨਾਂ ਇੱਦਾਂ ਹੀ ਚਮਕੂਗਾ, ਹਨਾ ਜੀ?
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ, ਓਕੇ ਓਕੇ, ਠੀਕ ਹੈ ਜੀ, ਹਾਂ, ਓਕੇ ਓਕੇ, ਬਾਏ, ਬਹੁਤ ਵਧੀਆ, ਹਾਂ, thank.
ਬਹੁਤ ਬਹੁਤ ਮਿਹਰਬਾਨੀ। ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਰਥ ਸਿਟੀ ਤੋਂ ਲਗਭਗ 350 ਕਿਲੋਮੀਟਰ ਦੂਰ ਡੋਂਗਰਾ ਪਿੰਡ, ਉਹਨੂੰ ਸਵਰਬ ਕਹਿੰਦੇ ਨੇ, ਡੋਂਗਰਾ ਪਿੰਡ ਕਹਿ ਦਿਓ ਜਾਂ ਛੋਟਾ ਜਿਹਾ ਕੁਛ ਕਹਿ ਸਕਦੇ ਹਾਂ, ਜਿੱਥੇ ਕਿ ਪਿਛਲੇ ਲਗਭਗ 125 ਸਾਲ ਪਹਿਲਾਂ ਸਾਡੇ ਪੰਜਾਬੀ ਭਾਈਚਾਰੇ 'ਚੋਂ ਸਿੱਖ ਸੁਜਾਨ ਸਿੰਘ ਜੀ, ਪੋਲਾ ਸਿੰਘ ਜੀ ਤੇ ਰੂੜ ਸਿੰਘ ਜੀ ਉੱਥੇ ਰਹਿੰਦੇ ਸੀ, ਜਿਨ੍ਹਾਂ ਦਾ ਇਤਿਹਾਸ ਵਿੱਚ ਹੁਣ ਪਿਛਲੇ ਸਮਿਆਂ ਵਿੱਚੋਂ ਉਹਨਾਂ ਦਾ ਜ਼ਿਕਰ ਮਿਲਿਆ ਤੇ ਉਸ ਇਤਿਹਾਸਕ ਜਿਹੜਾ ਉੱਥੋਂ ਦਾ ਉਹਨਾਂ ਦਾ ਰਹਿਣਾ ਸੀ, ਉਸ ਨੂੰ ਇਤਿਹਾਸ ਬਣਾਉਣ ਲਈ ਉੱਥੋਂ ਦੀ ਇੱਕ ਸੜਕ ਹੈ ਜਿਸ ਦਾ ਨਾਮ ਸਿੱਖ ਲੇਨ ਰੱਖਿਆ ਜਾਣਾ ਹੈ। ਉਸ ਨੂੰ ਰੱਖਣ ਵਾਸਤੇ ਤੇ ਉੱਥੋਂ ਦੇ ਭਾਈਚਾਰੇ ਦਾ ਜਿਹੜੇ ਅੰਗਰੇਜ਼ ਲੋਕ ਰਹਿੰਦੇ ਨੇ ਉਹਨਾਂ ਦਾ ਧੰਨਵਾਦ ਕਰਨ ਲਈ ਅਸੀਂ ਪਰਥ ਤੋਂ ਸਮੁੱਚਾ ਸਿੱਖ ਭਾਈਚਾਰਾ ਚੱਲ ਕੇ ਅੱਜ ਉੱਧਰ ਨੂੰ ਜਾ ਰਿਹਾ। ਰਸਤੇ ਵਿੱਚ ਰੁਕੇ ਹਾਂ, ਚਾਹ ਪਾਣੀ ਛਕ ਰਹੇ ਹਾਂ ਤੇ ਜਿਹੜਾ ਇਹ ਪ੍ਰੋਗਰਾਮ ਸਾਰਾ ਕੀਤਾ ਜਾ ਰਿਹਾ ਵਿਰਸਾ ਕਲੱਬ ਵੱਲੋਂ ਕੀਤਾ ਜਾ ਰਿਹਾ, ਜਿਸ ਵਿੱਚ ਖਾਸ ਤੌਰ ਤੇ ਤਰਨਪ੍ਰੀਤ ਸਿੰਘ ਜੀ ਜਿਹੜੇ ਲਗਾਤਾਰ ਇਤਿਹਾਸ ਦੀ ਖੋਜ 15 ਸਾਲ ਤੋਂ ਕਰ ਰਹੇ ਨੇ। ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ, 2014 ਵਿੱਚ ਵੀ ਮੈਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ, ਉਦੋਂ ਤੋਂ ਲੈ ਕੇ ਲਗਾਤਾਰ ਇਤਿਹਾਸ ਦੀ ਖੋਜ ਕਰ ਰਹੇ ਨੇ।
ਮੈਨੂੰ ਲੱਗਦਾ ਕਾਫੀ ਕਲੱਬਾਂ ਨੇ ਸਹਿਯੋਗ ਕੀਤਾ ਜੀ।
ਬਹੁਤ ਸੋਹਣਾ ਉੱਦਮ ਹੈ, ਕਲੱਬ ਕੰਮ ਕਰ ਰਿਹਾ, ਹੋਰ ਸੰਗਤਾਂ ਰਲ ਮਿਲ ਕੇ ਸਾਰਾ ਇਹ ਉੱਦਮ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਾਸ ਅਵਤਾਰ ਸਿੰਘ ਲੋਪੋ ਤੋਂ ਇਹ ਜਿਹੜਾ ਹੈਗਾ ਬਹੁਤ ਵਧੀਆ ਮਹਿਸੂਸ ਕਰਦਾ ਕਿ ਸਾਨੂੰ ਆਪਣੇ ਇਤਿਹਾਸ ਨੂੰ, ਸਾਡੇ ਭਾਈਚਾਰੇ ਨੂੰ ਕਿਹੜੇ ਕਿਹੜੇ ਦੇਸ਼ਾਂ ਵਿੱਚ ਕਦੋਂ ਕਦੋਂ ਗਏ, ਖਾਸ ਤੌਰ 'ਤੇ ਪਿੰਡਾਂ ਵਿੱਚ ਜਾ ਕੇ ਵੀ ਉਹਨਾਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ, ਕੰਮਕਾਜ ਕੀਤੇ ਤੇ ਉਹਨਾਂ ਨੂੰ ਅਸੀਂ ਫਿਰ ਵਿਸਾਰਨਾ ਨਹੀਂ। ਜਿਵੇਂ ਅਸੀਂ ਪਿਛੋਕੜ ਵਿੱਚ ਆਪਣਾ ਇਤਿਹਾਸ ਭੁੱਲ ਚੁੱਕੇ ਹਾਂ, ਬਹੁਤ ਕੁਝ ਸਾਡੇ ਤੋਂ ਵਿਸਰ ਗਿਆ, ਉਹ ਅੱਜ ਸਾਨੂੰ ਲੋੜ ਹੈ ਕਿ ਜੇ ਅੱਜ ਸਾਨੂੰ ਸਾਡੇ 'ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਦੁਨੀਆ ਵਿੱਚ ਅਸੀਂ ਫੈਲੇ ਹਾਂ, ਨਿਕਲੇ ਹਾਂ ਤੇ ਅਸੀਂ ਆਪਣੇ ਮੁੱਢਲੇ ਇਤਿਹਾਸ ਤੋਂ ਲੈ ਕੇ ਅੱਜ ਜਿੱਥੇ ਜਿੱਥੇ ਸਿੱਖ ਜਾ ਕੇ ਬਸੇ ਨੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੇ ਆਪ ਨੂੰ ਸਵਰਬ ਕਰੀਏ, ਅਸੀਂ ਉਹਨਾਂ ਨੂੰ ਚੀਜ਼ਾਂ ਨੂੰ ਅੱਗੇ ਲੈ ਕੇ ਤੁਰੀਏ ਤਾਂ ਕਿ ਸੰਸਾਰ ਵਿੱਚ ਅੱਜ ਸਿੱਖਾਂ ਦੀ ਜਿਹੜੀ ਹੋਂਦ ਹੈ, ਜਿਹੜੀ ਵਿਰਸਾ ਜਿਹੜਾ ਸਾਡਾ, ਉਹ ਸਾਰਾ ਉਜਾਗਰ ਹੋ ਸਕੇ ਸੰਸਾਰ ਪਰ। ਜਿਵੇਂ ਖਾਲਸਾ ਏਡ ਵਾਲੇ ਕੰਮ ਕਰ ਰਹੇ ਨੇ, ਹੋਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਜਿਹਦੇ ਨਾਲ ਦੁਬਾਰਾ ਫਿਰ ਅਸੀਂ ਸਿੱਖ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਖਾਸ ਕਰਕੇ ਆਪਣੇ ਵਿਰਸੇ ਨੂੰ ਭੁੱਲ ਰਹੇ ਸੀ, ਅਸੀਂ ਦੁਬਾਰਾ ਫਿਰ ਉਸ ਪਾਸੇ ਨੂੰ ਵਧੀਏ। ਇਹ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਤੇ ਮੇਰਾ ਨਾਮ ਜਤਿੰਦਰ ਸਿੰਘ ਭੰਗੂ ਆ ਤੇ ਅਸੀਂ ਸਾਰੀ ਸੰਗਤ ਜਿਹੜੀ ਪੰਜਾਬੀ ਸਿੱਖ ਕਮਿਊਨਿਟੀ ਕਹਿ ਸਕਦੇ ਹੋ, ਪੰਜਾਬੀ ਕਮਿਊਨਿਟੀ, ਤੇ ਅਸੀਂ ਡੋਗਰਾ ਨੂੰ ਜਾ ਰਹੇ ਹਾਂਗੇ। ਹਾਂ, ਤੇ ਉੱਥੇ ਸਿੱਖ ਲੇਨ ਆ ਅੱਜ ਤੇ ਉਹਦਾ ਉਦਘਾਟਨ ਵੀ ਹੋਣਾ ਤੇ ਜਿਹੜੇ ਲੋਕਲ ਕਮਿਊਨਿਟੀ ਆ ਉਹਨਾਂ ਨੂੰ ਵੀ ਮਿਲਣਾ।
ਤੇ ਕਿਵੇਂ ਮਾਣ ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਲੱਗ ਰਿਹਾ ਅੰਦਰੋਂ?
I think ਇਹ ਬਹੁਤ ਹੀ ਵਧੀਆ ਲੱਗ ਰਿਹਾ ਹੈਗਾ, ਕਿਉਂਕਿ ਫਸਟ ਆਫ ਆਲ ਕਈ ਵਾਰ ਆਪਾਂ ਤੁਸੀਂ ਦੇਖਦੇ ਹੋ, ਆਪਾਂ ਲੋਕਾਂ 'ਚ ਵਿਚਰਦੇ ਆ, ਇਹ ਕਈ ਵਾਰ ਇਹ ਲੋਕ ਕਹਿ ਦਿੰਦੇ ਨੇ "Go back to your country."
ਹਾਂਜੀ ਹਾਂਜੀ
ਤੇ ਜਦੋਂ ਆਪਾਂ ਇਹਨਾਂ ਨੂੰ ਇਹ ਸਟੋਰੀ ਦੱਸਦੇ ਆ ਵੀ ਅਸੀਂ ਇੱਥੇ ਨਵੇਂ ਨਹੀਂ ਹੈਗੇ, ਸਾਡੇ ਜਿਹੜੇ ਪੁਰਖੇ ਸੀ ਉਹ ਇੱਥੇ ਆਲਰੇਡੀ 1890 ਜਾਂ 1900 ਦੇ ਵਿੱਚ ਆਏ ਸੀ ਤੇ ਉਹਨਾਂ ਦੀ ਆਲਰੇਡੀ ਉੱਥੇ ਰਹਿ ਰਹੇ ਨੇ। ਉੱਥੇ ਉਹਨਾਂ ਨੇ ਜਿਹੜੀ Australia ਨੂੰ ਬਿਲਡ ਅਪ ਕਰਨ ਲਈ ਉਹਨਾਂ ਨੇ ਇਕੋਨਮੀ ਦੇ ਵਿੱਚ ਹਿੱਸਾ ਪਾਇਆ, ਤਾਂ ਉਹਨੂੰ ਗਰੋ ਕਰਨ ਲਈ ਹਿੱਸਾ ਪਾਇਆ। ਤਾਂ ਕਰਕੇ ਆਪਣੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਫਸਟ ਆਫ ਆਲ ਕਿਹੜਾ ਆਪਣੇ ਸਿੱਖ ਪਰਿਵਾਰ ਚੋਂ ਪਹਿਲਾਂ ਇੱਥੇ ਲੋਕ ਆਏ, ਉਹਨਾਂ ਨੇ ਆਲਰੇਡੀ Australia ਨੂੰ ਬਿਲਡ ਅਪ ਲਈ ਹਿੱਸਾ ਪਾਇਆ ਤੇ ਆਪਾਂ ਹੁਣ ਜਾ ਕੇ ਜਿੰਨਾ ਉਹਨਾਂ ਨੇ ਕੰਮ ਕੀਤਾ ਉਹਨੂੰ ਅੱਗੇ ਲੈ ਕੇ ਜਾ ਰਹੇ ਹਾਂਗੇ ਤੇ ਉੱਥੇ ਸਿੱਖ ਲੇਨ ਬਣ ਰਹੀ ਆ, ਤੇ ਆਪਣੇ ਲਈ ਬਹੁਤ ਹੀ ਪ੍ਰਾਊਡ ਵਾਲੀ ਗੱਲ ਆ।
ਦੇਖ ਲਓ ਕਿੱਡੀ ਵੱਡੀ ਗੱਲ ਹੈ ਜੀ, ਇੱਕ ਸੜਕ ਦਾ ਨਾਂ ਜਿਹੜਾ ਉਹ ਸਿੱਖ ਲਾਈਨ ਦੇ ਉੱਪਰ ਜਿਹੜਾ ਬੋਲਣਾ ਵਾ, ਤੇ ਇਤਿਹਾਸਕ ਗੱਲ ਹੈ ਹਨਾ। ਸਾਡੇ ਦੁਨੀਆ 'ਚ ਵਸਦੇ ਜਿੰਨੇ ਵੀ ਸਿੱਖ ਆ ਜਾਂ ਸਾਡੇ ਭਾਈਚਾਰੇ ਨਾਲ ਪਿਆਰ ਕਰਦੇ ਆ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਸੋ ਮੈਨੂੰ ਲੱਗਦਾ ਕਿ ਆਪਾਂ ਜਿੰਨੇ ਲੋਕਾਂ ਨੇ ਤੁਹਾਡੇ ਵਰਗੇ ਭਰਾਵਾਂ ਨੇ ਇਸ ਕੰਮ 'ਚ ਉਦਮ ਕੀਤਾ ਵਾ, ਤੁਸੀਂ ਸਾਰੇ ਜਣੇ ਵਧਾਈ ਦੇ ਪਾਤਰ ਆ, ਸ਼ਲਾਘਾਯੋਗ ਆ। ਇਹ ਇੱਕ ਇਤਿਹਾਸਕ ਕੰਮ ਆ ਜਿਹੜਾ ਸ਼ਾਇਦ ਪਤਾ ਨਹੀਂ ਮੁੜ ਕੇ ਲਾਈਫ 'ਚ ਕਦੇ ਦੇਖਣ ਨੂੰ ਜਾਂ ਹੋਣਾ ਕਿ ਨਹੀਂ ਹੋਣਾ।
ਨਹੀਂ ਨਹੀਂ, ਬਹੁਤ ਵਧੀਆ। ਨਹੀਂ, ਡੈਫੀਨਿਟਲੀ ਦਿਲਬਾਗ ਸਿੰਘ, ਇਹ ਬਹੁਤ ਹੀ ਵਧੀਆ ਕੰਮ ਹੈਗਾ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸ਼ਾਇਦ ਧਰਮਪ੍ਰੀਤ ਭਾਜੀ ਨੂੰ ਜਾਂਦਾ, ਉਹਨਾਂ ਨੇ ਬਹੁਤ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੇ ਨੇ ਤੇ ਬਾਕੀ ਸਾਰੀ ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਬਹੁਤ ਐਕਟਿਵ ਹੈਗੀ। ਆਪਾਂ ਲਗਾਤਾਰ ਇਹ 'ਚ ਸਪੋਰਟ ਕਰ ਰਹੇ ਹਾਂ ਤੇ ਲਗਾਤਾਰ ਇਨਵੋਲਵ ਹੋ ਰਹੇ ਹਾਂ, ਤਾਂ ਕਰਕੇ ਜਿਹੜੀਆਂ ਵੀ ਆਪਣੇ ਲੋਕਾਂ ਨੇ ਪਹਿਲਾਂ ਮੱਲਾਂ ਮਾਰੀਆਂ ਨੇ ਇੱਥੇ ਆ ਕੇ 1890 1900 ਦੇ ਵਿੱਚ, ਉਹਨੂੰ ਯਾਦ ਰੱਖਿਆ ਜਾ ਸਕੇ ਤੇ ਉਹਨੂੰ ਅੱਗੇ ਵਧਾਇਆ ਜਾ ਸਕੇ।
ਮਿਹਰਬਾਨੀ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਜੀ। Thank you, ਮਿਲਦੇ ਹਾਂ ਆਪਾਂ। ਸੋ ਇਹ ਸੀ ਸਾਡੇ ਜਿਹੜੇ ਨਾਲ ਲੋਕ ਚੱਲ ਰਹੇ ਆ, ਉਹਨਾਂ ਦੇ ਵਿਚਾਰ ਆਪਣੇ ਆਪਣੇ। ਸੋ ਇੱਥੇ ਆਪਾਂ ਅੱਜ ਰੋਟੀ ਸੌਰੀ ਚਾਹ ਪਾਣੀ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਵਾ। ਸੋ ਚਾਹ ਪਾਣੀ ਪੀ ਕੇ ਫਿਰ ਹੁਣ ਇਸ ਤੋਂ ਬਾਅਦ ਤੇ ਅੱਗੇ ਯਾਤਰਾ ਜਿਹੜੀ ਚੱਲੂਗੀ ਉਹ। ਹਾਂਜੀ, ਬ੍ਰੇਕਫਾਸਟ ਫਿਨਿਸ਼ ਹੋ ਗਿਆ, ਰੋਟੀ ਪਾਣੀ, ਸੌਰੀ ਚਾਹ ਪਾਣੀ ਪੀ ਲਿਆ ਵਾ ਤੇ ਹੁਣ ਸੰਗਤਾਂ ਤਿਆਰ ਆ ਤੇ ਸੰਗਤਾਂ ਬੱਸਾਂ 'ਚ ਬਹਿ ਗਈਆਂ ਵਾ। ਜਿਹੜੇ ਪ੍ਰਬੰਧਕ ਆ ਉਹ ਖੜ੍ਹੇ ਆ, ਸਾਰਾ ਕੁਝ ਚੈੱਕ ਕਰ ਰਹੇ ਵੀ ਮੇਕ ਸ਼ੋਰ ਸਾਰੇ ਜਣੇ ਬਹਿ ਗਏ ਆ। ਸੋ ਬੱਸਾਂ ਹੁਣ ਰੈਡੀ ਆ ਤੇ ਬਸ ਤਿਆਰੀ ਹੁਣ ਤੁਰਨ ਦੀ। ਹੁਣ ਸਿੱਧਾ ਡੋਂਗਰਾ ਜਾ ਕੇ ਰੁਕਾਂਗੇ ਤੇ ਚਾਹ ਪਾਣੀ ਸਾਰਿਆਂ ਨੇ ਪੀ ਲਿਆ ਤੇ ਕੁਛ ਸੰਗਤਾਂ ਜਿਹੜੀਆਂ ਆਪਣੀ ਨਿੱਜੀ ਕਾਰਾਂ ਦੇ ਵਿੱਚ ਵੀ ਆਈਆਂ ਹੋਈਆਂ, ਸੋ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਆ। ਸੋ ਕੁਛ ਮੇਰੇ ਬਾਈ ਉਹ ਪਰੇ ਖੜ੍ਹੇ ਆ ਨੀਲੀਆਂ ਪੱਗਾਂ ਦੇ ਵਿੱਚ।
ਤੇ ਬਸ ਹੁਣ ਚੱਲਣ ਲੱਗੇ ਆ ਅਗਲਾ ਸਫ਼ਰ ਡੋਂਗਰਾ ਵਾਸਤੇ।